ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਨਮੱਤੇ ਤੇ ਮਸ਼ਹੂਰ ਪਿੰਡ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਇੱਕ ਪਿੰਡ ਆ ਮਿੱਤਰੋ, ਸੰਤ ਬਾਬਾ ਫਤਿਹ ਸਿੰਘ ਵਾਲਾ ਪਿੰਡ ਆ ਮਿੱਤਰੋ।
ਸੰਤ ਬਾਬਾ ਫਤਿਹ ਸਿੰਘ ਵਾਲਾ।
ਕਬੱਡੀ ਦੀ ਇੰਡਸਟਰੀ ਦੇ ਵਿੱਚ ਇਸ ਪਿੰਡ ਦਾ ਖੋਸੇ ਕੋਟਲੇ ਦਾ ਅਮਰੀਕ ਮਿੱਤਰੋ ਜਿਹੜਾ ਦੱਸ ਦਿੰਦਾ ਵਾ ਖਿਡਾਰੀ ਦੀ ਜਨਮ ਤਰੀਕ ਮਿੱਤਰੋ। ਉਸ ਪਿੰਡ ਦੇ ਵਿੱਚ ਇੱਕ ਮੈਂ ਤੁਹਾਨੂੰ ਵਿਖਾਉਣੀ ਆ ਮਿੱਤਰੋ, ਸੂਈ ਸਵਾਈ ਤਿਆਰ ਦੁੱਧ ਵਾਲੀ, ਮਗਰ ਇਹਦੇ ਕੱਟਾ ਵਾ ਮਿੱਤਰੋ। ਕਿੰਨੇ ਦੁੱਧ ਦੀ ਮਾਲਕਣ ਆ, ਕਿੰਨਾ ਇਹ ਪੀਕ ਲੈਵਲ ਦੇ ਦਿੰਦੀ, ਕਿਹੜਾ ਸੂਆ ਸੂਈ ਆ, ਆਓ ਗੱਲਾਂ ਕਰੀਏ ਆਪਾਂ ਅੰਕਲ ਜੀ ਹੁਣਾਂ ਨਾਲ ਖੁੱਲ ਕੇ ਸਾਰੀ ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਸਭ ਕੁਝ ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ? ਚਲੋ ਆਪਣਾ ਨਾਮ ਦੱਸ ਦਈਏ ਕਿਹੜਾ ਦੀ?
ਮੱਖਣ ਸਿੰਘ ਜੀ, ਖੋਸਾ ਕੋਟਲਾ, ਸਨ ਬਲਵੀਰ ਸਿੰਘ।
ਮੱਖਣ ਸਿੰਘ ਖੋਸਾ ਕੋਟਲਾ, ਸਾਨੂੰ। ਠੀਕ ਹੈ, ਘਰ ਆਪਣਾ ਸੜਕ ਤੇ ਹੀ ਆ ਗਿਆ ਹੈ ਨਾ ਜੀ?
ਸੜਕ ਤੇ ਆ ਗਿਆ।
ਠੀਕ ਹੈ ਜੀ। ਅੱਛਾ ਅੰਕਲ, ਜਿਹੜੀ ਆਪਾਂ ਮੈਂ ਵੇਚਣੀ ਆ, ਇਹ ਕਿੰਨਵਾਂ ਸੂਆ ਐਤਕੀ?
ਤੀਜੇ ਸੂਏ ਸੂਈ ਹੈ।
ਸੂਈ ਆਪਣੇ ਘਰੇ ਹੈ?
ਹਾਂਜੀ,
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ ਸਤਾਈ ਤਰੀਕ ਦੀ ਸੂਈ ਹੈ।
ਸਤਾਈ ਤਰੀਕ ਦੀ ਸੂਈ ਹੋਈ ਆ। ਕਿੰਨਾ?
ਸਤਾਈ ਤਰੀਕ ਬੋਲਦੇ।
ਠੀਕ ਹੈ ਜੀ। ਕਿੰਨਾ ਦੁੱਧ ਦੇ ਕਿੰਨਾ ਦੁੱਧ ਦੇ ਦਿੰਦੀ ਆ ਇਹ ਹੁਣ ਪੀਕ ਲੈਵਲ ਦਾ ਹੈ?
ਹਾਂਜੀ, ਦੁੱਧ ਚੌਦਾਂ ਲੀਟਰ ਦੇ ਦਿੰਦੀ ਹੈ। ਹਾਂਜੀ, ਹੁਣ ਬਾਰਾਂ ਦੇ ਵਿੱਚ ਹੈ।
ਹੁਣ ਕਿੰਨਾ ਤਿਆਰ ਹੋਊਗਾ ਜੀ? ਬਾਰਾਂ ਦੇ ਵਿੱਚ। ਫਿਰ ਤਾਂ ਦੋ ਕਿਲੋ ਹਜੇ ਹੋਰ ਵੱਧ ਹੀ ਜਾਣਾ, ਪੰਦਰਾਂ।
ਹਾਂਜੀ, ਉਹਦੇ ਵਾਜੂਗੀ ਵਾਜੂਗੀ ਜੀ।
ਹੂੰ ਚੋਣ ਚਾਣ ਚੰਗਾ ਜੀ, ਪਰ ਪੱਧਰੀ ਪੁੱਧਰੀ ਬਹੁਤ ਆ ਝੋਟੀ ਹਨਾ।
ਚੋਣ ਜਾਣ ਚੰਗਾ। ਹਾਂਜੀ,
ਹੂੰ ਨਹੀਂ ਠੀਕ ਆ, ਸੋਹਣੀ ਸੁਨੱਖੀ ਆ। ਮਗਰ ਕੱਟਾ ਕਿਹੜੇ ਦਾ ਆ ਗਿਆ ਇਹ?
ਇਹ ਜੱਟ ਦਾ ਜੀ, ਜੱਟ ਬੁੱਲ ਦਾ।
ਜੱਟ ਦਾ, ਨੀਲੀ ਰਾਵੀ ਦਾ ਹੈ।
ਹਾਂ, ਨੀਲੀ ਰਾਵੀ ਦਾ।
ਠੀਕ ਹੈ, ਮਾਰਕਿੰਗ ਮੂਰਕਿੰਗ ਜਮਾਂ ਉਸੇ ਤੇ ਹੀ ਲੈ ਗਿਆ ਹਨਾ, ਨਾਲੇ ਕਾਲੀ ਮੈਂ ਸੀਗੀ ਫਿਰ ਵੀ ਹਨਾ।
ਹਾਂਜੀ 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 ਹਾਂਜੀ,
ਹੂੰ ਚੱਲ ਪੁੱਤ ਚੱਲ ਚੱਲ। ਹੂੰ ਬਈ ਇਹ ਤਾਂ ਨੂੰ ਚੜਾ ਲਾ ਤਾਂ।
ਤਾਂ ਨੂੰ ਚੜਾ ਲੈ ਇਹਨੂੰ।
ਹੂੰ ਦੇਖੋ ਕਿਹੜਾ ਦੇ ਮਿੱਤਰੋ, ਲੇਵਾ ਲੂਵਾ ਪੂਰਾ ਓਕੇ ਦੀ ਰਿਪੋਰਟ ਲਿਆ। ਕੋਈ ਨਾ ਬਣਦੇ ਬਣ ਹਾਂ ਲੈ ਪੁੱਤ, ਥੱਲੋਂ ਲਾ ਦੇ ਕੈਮਰਾ, ਇੱਥੇ ਵਿਖਾ ਦੇ ਕਿਹਨਾਂ ਦੀ।
ਮੰਨ।
ਹੂੰ ਲਿਆ ਵੀਰੇ, ਮੋੜ ਲਿਆ ਬਾਈ, ਘੁਮਾ ਲਾ। ਵਾਕਈ ਮੈਂ ਸ਼ਾਮ ਤੀਕ ਦਾ ਫੁੱਟ ਵਾਲਾ ਕੋਈ ਗੋਲ ਹੋ ਜਾਂਦੀ ਹੋਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਹੂੰ ਠੀਕ ਆ। ਤੇ ਅੱਛਾ ਇਹਦਾ ਹੁਣ ਮੰਨ ਲਾ ਆਪਾਂ ਵੇਚਣੀ ਆ ਹਨਾ ਅੰਕਲ ਜੀ, ਕੀ ਰੇਟ ਤੇ ਕੀਤਾ ਇਹਦਾ? ਅੱਛਾ ਅੰਕਲ, ਜੇ ਕੋਈ ਇੱਕ ਲੱਖ ਸੱਠ ਹਜ਼ਾਰ ਰੁਪਇਆ ਹੁਣ ਤੁਸੀਂ ਕੀਮਤ ਤੈਅ ਕੀਤੀ ਹੈ ਇਹਦੀ ਹਨਾ, ਜੇ ਕੋਈ ਆਖੇ ਵੀ ਮਾਨਤਾਨ ਕਿੰਨਾ ਕੁ ਕਰਦੇ ਦੇ, ਕਿੰਨੇ ਵੇਚਣ ਦਾ ਕਿੰਨੇ ਕੁ ਦਾ ਰਾਤਾ?
ਹਾਂਜੀ, ਕਰ ਦਾਂਗੇ ਪੰਜ ਚਾਰ ਹਜ਼ਾਰ ਦੀ।
ਪੰਜ ਚਾਰ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਠੀਕ ਆ। ਤੇ ਚਵਾਈ ਚੁਈ ਦੀ ਪੋਲੀ ਜੇ ਓਕੇ ਜਾਵਾਂ ਹੈ?
ਚੁਆਈ ਬਹੁਤ ਵਧੀਆ ਪੋਲੀ। ਹਾਂਜੀ ਹਾਂਜੀ,
ਠੀਕ ਆ ਅੰਕਲ ਜੀ, ਠੀਕ ਆ। ਤੇ ਮੰਨ ਲਾ ਜਿਵੇਂ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਹੱਥ ਹੁੱਥ ਤਾਂ ਨਹੀਂ ਕਰਦੀ?
ਜਿਵੇਂ ਮਰਜ਼ੀ ਲੈ ਜੇ।
ਕਈ ਕਈ ਵਾਰੀ ਮੱਝਾਂ ਬੁੜੀ ਦੇ ਹੱਥ ਤੇ ਪੈ ਜਾਂਦੀਆਂ ਜਾਂ ਬੰਦੇ ਦੇ,
ਨਹੀਂ ਨਹੀਂ, ਸਾਡੇ ਇੱਕ ਬੰਦਾ ਹੀ ਚਾਹੁੰਦਾ, ਜਾਂ ਬੁੜੀਆਂ ਚੋਣ ਜਾਂ ਬੰਦਾ ਚੋਵੇ।
ਕੋਈ ਮਰਜ਼ੀ ਚੋਈ ਜਾਵੇ।
ਆਹ ਗਾਂ ਹੁਣ ਭਈਆ ਚੋ ਲੈਂਦਾ, ਕੋਈ ਨਾ ਵਿਚਾਰ।
ਹਾਂ ਠੀਕ ਆ ਵੀ ਕੋਈ ਨਿੰਦ ਵਿਚਾਰ ਨਹੀਂ ਇਹਨੂੰ ਹੈ। ਠੀਕ ਹੈ। ਮਿਲ ਕਿੰਨਾ ਟਾਈਮ ਜਾਂਦੀ ਹੈ ਇਹ ਮੰਨ ਲਓ ਬਣ ਕੇ?
ਇਹ ਜੀ ਛੇ ਮਹੀਨੇ ਦੁੱਧ ਦੇ ਦਿੰਦੀ ਬਣ ਕੇ।
ਠੀਕ ਆ ਬਈ ਫਿਰ ਤਾਂ ਯਾਰ। ਅੱਛਾ ਤੇ ਐਤਕੀ ਮੰਨ ਲਾ ਜਿਵੇਂ ਹੁਣ ਤੀਜਾ ਸੂਆ ਸੂਈ ਆ ਇਹ ਹਨਾ, ਜੇ ਕੋਈ ਘਰੇ ਰੱਖਣ ਵਾਲਾ ਆਖੇ ਵੀ ਚੋ ਕੇ ਜਾਣੀ ਆਪਾਂ ਬਾਰਾਂ ਕਿਲੋ ਦੁੱਧ ਬਣਾ ਦਿਆਂ।
ਹਾਂਜੀ, ਹਾਂ, ਚੋ ਕੇ ਤਿੰਨ ਕਿੱਲੇ ਦੋ ਟਾਈਮ ਚੋ ਕੇ ਲੈ ਜੀ, ਬਣਾ ਦਿਆਂ, ਕੋਈ ਗੱਲ।
ਠੀਕ ਆ ਵੀ ਬਣਾ ਦਿਆਂਗੇ ਆਪਾਂ ਕੰਡੇ। ਠੀਕ ਹੈ। ਚੋਣ ਚਾਣ ਬਹੁਤ ਚੰਗਾ ਹੋਣਾ ਹਨਾ।
ਹਾਂ, ਚੋਣ ਚਾਣ ਬਹੁਤ ਚੰਗਾ।
ਹੁਣ ਕੱਟਾ ਲਵਾ ਕੇ ਧਾਰਾ ਮਰਾ ਲੂਗੀ?
ਨਹੀਂ, ਹੁਣ ਤਾਂ ਜੀ ਨਹੀਂ।
ਯੂਜ਼ ਕਰੀ ਜੀ। ਅੱਛਾ ਸੱਤ ਵਜੇ ਚਵਾਈ ਕੀਤੀ ਹੋਈ ਜਾਂਦੀ ਹੈ ਨਾ। ਠੀਕ ਹੈ ਬਈ, ਚਲੋ ਵੀ
ਹਾਂ, ਸੱਤ ਵਜੇ, ਸਾਢੇ ਸੱਤ।
ਤੋਂ ਪਹਿਲਾਂ ਚੋਈਆਂ ਨਹੀਂ
ਥੋੜਾ ਜਿਹਾ ਉਪਰਾ ਕਰਦੀ ਆ ਮੈਂ, ਉਂਝ ਟਿਕਾਣੇ ਦੀ ਮੈਂ ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤੀ ਆ ਮੈਂ ਦੀ, ਤੋਰ ਤਾਰ ਦੀ ਬੜੀ ਪੱਧਰੀ ਪੱਕੀ ਤੇ ਹੱਡਾ ਪੈਰਾਂ ਦੀ ਖੁੱਲੀ ਡੁੱਲੀ, ਪਿੱਠ ਪੂੜੇ ਵੱਲੋਂ ਚੌੜੀ, ਬਾਡੀ ਬੰਤਰ ਵੱਲੋਂ ਖੁੱਲੀ ਡੁੱਲੀ, ਸਿੰਗਾਂ ਵੱਲੋਂ ਸੋਹਣੀ ਸੁਨੱਖੀ। ਮਗਰ ਮਿੱਤਰੋ ਬੱਚਾ ਜੱਟ ਬੁੱਲ ਦਾ ਨੀਲੀ ਰਾਵੀ ਦਾ, ਤੇ ਇਹ ਸਤਾਈ ਤਰੀਕ ਨੂੰ ਇਹਨੇ ਬੱਚੇ ਨੂੰ ਜਨਮ ਦਿੱਤਾ ਹੋਇਆ, ਪੰਜ ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਆ। ਸੱਤ ਅੱਠ ਦਿਨ ਹਜੇ ਸੂਈ ਨੂੰ ਹੋ ਗਏ ਤੇ ਬਾਰਾਂ ਕਿਲੋ ਦੁੱਧ ਕੰਡੇ ਦੇ ਉੱਤੇ ਹਾਜ਼ਰ ਕਰਦੀ ਹੈ ਮਿੱਤਰੋ। ਤੇ ਜਦੋਂ ਲੇਟੀ ਲੂਟੀ ਕਾੜੇ ਕੂੜੇ ਪੈ ਗਏ ਚੌਦਾਂ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ ਦੁੱਧ ਦੇ ਪਿਆ ਜੂਗੀ।
ਜਾਊਗੀ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਇਹਦੀ ਕੀਮਤ ਆ। ਝਾਕ ਜਿੱਥੇ ਜੇ ਕਰਦੇ ਆ ਤੁਸੀਂ ਵੀ ਸਮਝੋਗੇ, ਡੇਢ ਵੱਟਣ ਨੂੰ ਫਿਰਦੇ ਆ ਅੰਕਲ ਹੋਣੀ। ਬਾਕੀ ਮੌਕੇ ਤੇ ਗੱਲਬਾਤ ਹੋ ਜੂਗੀ। ਆਪਾਂ ਨੰਬਰ ਲੈ ਲੈਣੇ। ਅੰਕਲ ਨੰਬਰ ਦੱਸਿਓ ਆਪਣਾ।
ਚੁਰਾਨਵੇਂ ਸੱਤ ਬਿਆਸੀ ਬਹੱਤਰ ਤਿੰਨ ਸਤਾਈ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਬਿਆਸੀ ਬਹੱਤਰ ਤਿੰਨ ਸਤਾਈ।
ਜੀ। ਚੁਰਾਨਵੇਂ ਸੱਤ ਬਿਆਸੀ ਬਹੱਤਰ ਤਿੰਨ ਸਤਾਈ।
ਬਿਆਸੀ ਬਹੱਤਰ ਤਿੰਨ ਸਤਾਈ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।